ਜੀ, ਸਭ ਤੋਂ ਸਾਡੀ ਇੰਪੋਰਟੈਂਟ ਸਾਡੀ ਗੱਲ ਹੈ, ਇੱਕ ਤਾਂ ਘਰ ਦਾ ਉਹਨਾਂ ਦਾ ਸੇਫਟੀ ਹੋ ਜੇ।
ਬਿਲਕੁਲ ਠੀਕ।
ਦੂਜੀ ਗੱਲ ਜਿਹੜਾ ਅਸੀਂ ਕਿਹਾ ਹੈ ਕਿ ਇੱਕ ਤਾਂ ਅਸੀਂ ਬੀ ਅਸੀਂ ਕਣਕ ਇਕੱਠੀ ਕਰ ਲਈ ਤੇ ਬੀ ਵੀ ਇਕੱਠੇ ਕਰ ਲਿਆ।
ਹਾਂ, ਠੀਕ ਹੈ ਜੀ।
ਅਗਲੇ ਪੰਜ ਸੱਤ ਦਿਨਾਂ ਦੇ ਅੰਦਰ ਅਸੀਂ ਜਿਹੜੇ ਬੀ ਦੇਣਾ ਹੈ ਲੋਕਾਂ ਨੂੰ, ਕਿਸਾਨਾਂ ਨੂੰ, ਉਹ ਬੀ ਵੀ ਦੇਣਾ ਸ਼ੁਰੂ ਕਰ ਦਾਂਗੇ, ਸਰਟੀਫਾਈਡ ਬੀ।
ਹੂੰ ਹੂੰ ਠੀਕ ਹੈ, ਬਿਲਕੁਲ।
ਇੱਕ ਅਸੀਂ ਵਾਅਦਾ ਕੀਤਾ ਸੀ ਪੰਜਾਹ ਹਜ਼ਾਰ ਪਰਿਵਾਰਾਂ ਨੂੰ ਅਸੀਂ ਕਣਕ ਦੇਣੀ ਹੈ, ਉਹਦੀ ਕਣਕ ਦੀ ਪੈਕਿੰਗ ਹੋਈ ਜਾਂਦੀ ਹੈ ਤੇ ਮੈਨੂੰ ਲੱਗਦਾ ਉਹ ਵੀ ਪੰਜ ਸੱਤ ਦਿਨਾਂ ਨੂੰ ਕਣਕ ਵੀ ਦੇ ਦਾਂਗੇ।
ਬਿਲਕੁਲ ਠੀਕ। ਹੂੰ
ਤੇ ਐਕਟੀ ਵੀ ਮੈਂ ਧੰਨਵਾਦ ਕਰਦਾ ਪ੍ਰਧਾਨ ਸਾਹਿਬ ਦਾ, ਸੈਕਟਰੀ ਦਾ, ਐਗਜ਼ੈਕਟਿਵ ਦਾ, ਜਿਨ੍ਹਾਂ ਨੇ ਬਹੁਤ ਐਸੇ ਯੋਗਦਾਨ ਪਾਇਆ।
Punjab
ਇਹਨਾਂ ਨੇ ਡੀਜ਼ਲ 'ਚ ਵੀ ਪਾਇਆ, ਇਹਨਾਂ ਨੇ ਹੁਣ ਬੀ ਵੀ ਕਿਹਾ ਉਹਨਾਂ ਨੂੰ ਦੇਵਾਂਗੇ, ਤੇ ਹੋਰ ਕਿਸੇ ਚੀਜ਼ ਦੀ ਲੰਗਰ ਦੀ ਸੇਵਾ, ਦਵਾਈਆਂ ਦੀ ਸੇਵਾ ਲਗਾਤਾਰ ਐਸਜੀਪੀਸੀ ਕਰ ਰਹੀ ਹੈ।
ਡੀਜ਼ਲ ਡੇਲੀ ਜਾ ਰਿਹਾ ਜੀ।
ਡੇਲੀ ਡੀਜ਼ਲ ਜਾ ਰਿਹਾ। ਸੋ ਜਿਹੜਾ ਹੈ ਕਿ ਅਸੀਂ ਲਗਾਤਾਰ ਜਿੱਥੇ ਜਿੱਥੇ ਲੋੜ ਹੈ, ਅਸੀਂ ਆਪਨੂੰ ਕਿਹਾ ਜੇ ਸਾਨੂੰ ਟਰੈਕਟਰਾਂ ਦੀ ਲੋੜ ਹੈ, ਸਾਨੂੰ ਦੋ ਜਗ੍ਹਾ ਤੋਂ ਟਰੈਕਟਰ ਦੀ ਲੋੜ ਆਈ ਹੈ ਕਿ ਸਾਨੂੰ ਟਰੈਕਟਰ ਭੇਜੋ।
ਹੂੰ
ਸੋ ਤਕਰੀਬਨ ਸੌ ਟਰੈਕਟਰ ਅਸੀਂ ਇੱਕ ਜਗ੍ਹਾ ਭੇਜ ਰਹੇ ਹਾਂ ਫਿਰੋਜ਼ਪੁਰ ਵਿੱਚ, ਫਾਜ਼ਿਲਕਾ 'ਚ ਵੀ ਅਸੀਂ ਸੌ ਟਰੈਕਟਰ ਭੇਜ ਰਹੇ ਹਾਂ।
ਹੂੰ
ਤੇ ਕੱਲ੍ਹ ਸਾਡੀ ਮੀਟਿੰਗ ਹੈ, ਜੇ ਇੱਥੇ ਮਾਝੇ ਤੇ ਦੁਆਬੇ ਜਿੱਥੇ ਵੀ ਲੋੜ ਹੈ, ਮੈਂ ਮੀਟਿੰਗ ਸੱਦ ਰਿਹਾ, ਜਿੱਥੇ ਸੌ, ਦੋ ਸੌ, ਚਾਰ ਸੌ, ਪੰਜ ਸੌ, ਹਜ਼ਾਰ ਟਰੈਕਟਰ ਜਿੰਨਾ ਚਾਹੀਦਾ।
ਹੂੰ ਯਾਨੀ ਕਿ ਲਿਮਿਟ ਨਹੀਂ ਹੈ ਕਿਸੇ ਚੀਜ਼ ਦੀ, ਜੋ ਲੋਕਾਂ ਦੀ ਡਿਮਾਂਡ ਉਹਨੂੰ ਪੂਰਾ ਕੀਤਾ ਜਾ ਰਿਹਾ, ਫੁੱਲਫਿਲ ਕੀਤਾ ਜਾ ਰਿਹਾ
ਕਿਸੇ ਚੀਜ਼ ਨੇ ਜੋ ਉਹ ਨਾਮ ਕਰ ਰਹੇ ਹਾਂ। ਤੁਸੀਂ ਦੇਖ ਲਓ, ਸਾਡਾ ਇੱਕ ਕੰਟਰੋਲ ਰੂਮ ਹੈ ਚੌਵੀ ਆਵਰਸ ਉਹ ਹੈਲਪਲਾਈਨ ਚੱਲਦੀ ਹੈ।
ਜੀ। ਹੂੰ ਬਿਲਕੁਲ ਠੀਕ।
ਜਦੋਂ ਟੈਲੀਫੋਨ ਕਰਦੇ ਆ, ਜੇ ਕਿਸੇ ਨੂੰ ਫੋਨ ਆ ਜਾਂਦਾ ਕਿ ਇਸ ਪਿੰਡ ਦੇ ਵਿੱਚ ਸਾਨੂੰ ਤਰਪਾਲ ਦੀ ਲੋੜ ਹੈ, ਇਹ ਤਰਪਾਲ ਉਹਨਾਂ ਕੋਲੇ ਸਾਡਾ ਬੰਦਾ ਜਾਂਦਾ ਤੇ ਫਿਰ ਅਸਲ ਕੰਟਰੋਲ ਰੂਮ ਨਾਲ ਗੱਲ ਕਰਾਉਂਦਾ ਕਿ ਮੈਨੂੰ ਮਿਲ ਗਈ ਹੈ।
ਹੂੰ ਹੂੰ
ਸਾਡਾ ਤਕਰੀਬਨ ਫੀਡਬੈਕ ਸਾਡੋ ਤਕਰੀਬਨ ਮੈਂ ਕਹਿ ਸਕਦਾ ਅੱਸੀ ਪਰਸੈਂਟ ਸਕਸੈਸ ਰੇਟ ਹੈ।
ਅੱਛਾ, ਮਤਲਬ ਕਿ ਫੀਡਬੈਕ ਪ੍ਰੋਪਰ ਲੈ ਰਹੇ ਹੋ? ਹੂੰ।